ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰੂ ਹਰਸਹਾਏ ਗਰਲਜ਼ ਦੇ ਵਿੱਚ ਮੌਜੂਦ ਹੈਗੇ ਆ ਤੇ ਇਸ ਸਕੂਲ ਦੇ ਬੱਚੇ ਲਗਾਤਾਰ ਮੈਡਲ ਲੈ ਕੇ ਆ ਰਹੇ ਆ। ਇੱਕ ਨੌਜਵਾਨ ਹੈ ਵਿਸ਼ਾਲ, ਗੋਲਡ ਮੈਡਲ ਲੈ ਕੇ ਆਇਆ ਖੇਡਾਂ ਵਤਨ ਪੰਜਾਬ ਦੇ ਵਿੱਚ ਤੇ ਸਕੂਲ ਦੇ ਵਿੱਚ ਸਵਾਗਤ ਵੀ ਕੀਤਾ ਗਿਆ ਤੇ ਮੂੰਹ ਮਿੱਠਾ ਵੀ ਵਿਸ਼ਾਲ ਦਾ ਕਰਵਾਇਆ ਜਾ ਰਿਹਾ। ਵਿਸ਼ਾਲ, ਸਭ ਤੋਂ ਪਹਿਲਾਂ ਮੁਬਾਰਕਾਂ, ਗੁਰੂ ਹਰਸਹਾਏ ਲਾਈਵ ਤੇ ਤੇਰਾ ਸਵਾਗਤ।
Thank you sir, thank you sir.
ਵਿਸ਼ਾਲ, ਹਾਂਜੀ। ਕਿੱਥੇ ਗੇਮਾਂ ਹੋਈਆਂ?
ਸਰ, ਸਾਡੀਆਂ ਗੇਮਾਂ ਸੰਗਰੂਰ ਹੋਈਆਂ ਸੀ, ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਲੈਵਲ ਦਾ ਸਟੇਟ ਦਾ ਟੂਰਨਾਮੈਂਟ ਸੀ ਤੇ ਉਹਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਹੈ।
ਕਿਹੜੀ ਗੇਮ ਤੋਂ ਗੋਲਡ ਮੈਡਲ ਹੈ?
ਸਰ, ਵੂਸ਼ੋ ਦਾ। ਉਹਦੇ ਵਿੱਚ ਫਾਈਟਾਂ ਹੁੰਦੀਆਂ, ਕਿੱਕ ਬਾਕਸਿੰਗ ਕਰਾਟੇ ਵਰਗੀ ਹੀ ਹੁੰਦੀ ਹੈ।
ਠੀਕ ਹੈ।
ਇਹਦੇ ਵਿੱਚ ਰੈਸਲਿੰਗ ਤੇ ਕਿੱਕ ਬਾਕਸਿੰਗ ਮਿਕਸ ਹੁੰਦੀ ਆ।
ਵਿਸ਼ਾਲ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਗੋਲਡ ਮੈਡਲ ਤੱਕ? ਕਿਹਦਾ ਸਹਿਯੋਗ ਰਿਹਾ, ਪ੍ਰਿੰਸੀਪਲ ਸਰ ਦਾ, ਦੂਜੇ ਸਟਾਫ ਦਾ ਜਾਂ ਹੋਰ ਕੌਣ ਹੈ?
ਸਰ, ਸਾਰੇ ਸਕੂਲ ਦਾ, ਪ੍ਰਿੰਸੀਪਲ ਸਰ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਨਾਲ ਟੀਚਰਸ ਜਿਹੜੇ ਸਾਨੂੰ ਟਾਈਮ ਦਿੰਦੇ ਸੀ ਖੇਡਣ ਨੂੰ, ਪ੍ਰੈਕਟਿਸ ਕਰਨ ਨੂੰ ਟਾਈਮ ਮਿਲਦਾ ਸੀ, ਇਹਨਾਂ ਦੇ ਸਾਰਿਆਂ ਦੇ ਸਪੋਰਟ ਨਾਲ ਹੀ ਮੇਰਾ ਮੈਡਲ ਆਇਆ।
ਕੀ ਟਾਰਗੇਟ ਹੈਗਾ?
ਟਾਰਗੇਟ ਸਰ ਅੱਗੇ, ਹੁਣ ਅੱਗੇ ਓਲੰਪਿਕਸ ਦਾ ਜਾਣ ਦਾ ਸੋਚਿਆ, ਨਾਲ ਅੱਗੇ ਆਪਦੇ ਸਕੂਲ ਨੂੰ ਰਿਪਰੈਜ਼ੈਂਟ ਕਰਨ ਬਾਰੇ ਸੋਚਿਆ, ਨਾਲ ਆਪਦੀ ਫੈਮਿਲੀ ਨੂੰ।
ਕਿੱਦਾਂ ਪੜ੍ਹਾਈ ਦੇ ਵਿੱਚ ਵੀ ਦਿਮਾਗ ਲਗਾਉਣਾ ਪੈਂਦਾ, ਗੇਮ ਦੇ ਵਿੱਚ ਵੀ ਲਗਾਉਣਾ ਪੈਂਦਾ, ਮੈਨੇਜ ਕਿੱਦਾਂ ਹੁੰਦਾ?
ਸਰ, ਦੋਨਾਂ ਪਾਸੋਂ ਹੀ ਮਤਲਬ ਕਿ ਮੈਨੇਜ ਕਰਨਾ ਪੈਂਦਾ, ਪਰ ਪੜ੍ਹਾਈ ਵੱਲੋਂ ਵੀ ਤੇ ਗੇਮ ਵੱਲੋਂ ਵੀ ਟਾਈਮ ਕੱਢਣਾ ਪੈਂਦਾ ਹਰ ਚੀਜ਼ ਵਾਸਤੇ ਤੇ ਹੋਰ ਸਾਰਾ ਵੇਖਣਾ ਪੈਂਦਾ ਕਿ ਸਾਰਾ ਕੁਛ।
ਕੀ ਕਹਿਣਾ ਦੂਜੇ ਨੌਜਵਾਨਾਂ ਨੂੰ? ਲੋਕ ਮੋਬਾਈਲਾਂ ਦੇ ਵਿੱਚ ਰੁੱਝੇ ਹੋਏ ਆ, ਲੋਕ ਨਸ਼ਿਆਂ ਵੱਲ ਨੂੰ ਮੁੰਡੇ ਜਿਹੜੇ ਹੈਗੇ ਆ ਜਾ ਰਹੇ ਆ, ਗਲਤ ਸੰਗਤ 'ਚ ਚਲੇ ਜਾਂਦੇ, ਉਹਨਾਂ ਮੁੰਡਿਆਂ ਨੂੰ ਕੀ ਸੁਨੇਹਾ?
ਸਰ, ਨਸ਼ਿਆਂ ਦਾ ਤਾਂ ਇਹ ਕਹਿਣਾ ਚਾਹੁੰਦਾ ਕਿ ਨਸ਼ਾ ਗੇਮ ਦਾ ਰੱਖੋ, ਨਸ਼ੇ ਨੂੰ ਛੱਡੋ, ਆਪਦਾ ਗੇਮ ਵਿੱਚ ਨਸ਼ਾ ਪਾਓ, ਪੜ੍ਹਾਈ ਵੱਲ, ਆਪਦੀ ਫੈਮਿਲੀ ਨਾਲ ਰਹੋ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਮੋਬਾਈਲ ਨੂੰ ਛੱਡੋ। ਬਸ ਇਹੀ ਹੋਣਾ ਚਾਹੀਦਾ ਕਿ ਮਤਲਬ ਕਿ ਇਹ ਜਿਹੜੀ ਚੰਗੀਆਂ ਚੀਜ਼ਾਂ ਉਹਨਾਂ ਦਾ ਨਸ਼ਾ ਰੱਖੋ ਆਪਦੇ ਦਿਮਾਗ ਵਿੱਚ, ਨਾ ਕਿ
ਬਿਲਕੁਲ ਜੀ, ਪ੍ਰਿੰਸੀਪਲ ਸਰ ਮੌਜੂਦ ਹੈਗੇ ਆ। ਸਰ, ਸਕੂਲ ਲਈ ਮੈਡਲ ਲਿਆਉਣਾ ਵੱਡੀ ਗੱਲ ਹੈ, ਬੱਚਾ ਪੜ੍ਹ ਵੀ ਰਿਹਾ, ਕਿੱਦਾਂ ਦਾ ਹੈ ਵਿਸ਼ਾਲ?
ਸਾਡੇ ਬੱਚਿਆਂ ਨੂੰ ਇਸ ਬੱਚੇ ਤੇ ਬਹੁਤ ਫਖਰ ਆ ਜੀ। ਇਹ ਸਟੱਡੀ 'ਚ ਵੀ ਬਹੁਤ ਵਧੀਆ ਅਤੇ ਬਾਕੀ ਬੱਚਿਆਂ ਨੂੰ ਕੋਚਿੰਗ ਵੀ ਦੇ ਰਿਹਾ ਜੀ, ਕਿਉਂ ਸਾਡੇ ਕੋਲ ਕੋਈ ਵੁਸ਼ੂ ਦਾ, ਕਰਾਟੇ ਦਾ ਕੋਚ ਨਹੀਂ ਹੈਗਾ, ਤਾਂ ਜਦੋਂ ਫ੍ਰੀ ਟਾਈਮ ਹੁੰਦਾ ਤੇ ਬਾਕੀ ਜੂਨੀਅਰਸ ਨੂੰ ਕੋਚਿੰਗ ਵੀ ਕਰ ਰਿਹਾ, ਉਹਨਾਂ ਨੂੰ ਟ੍ਰੇਨ ਕਰ ਰਿਹਾ। ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਲੜਕੀਆਂ ਲਈ ਇਹ ਜ਼ਰੂਰੀ ਆ ਕਿ ਉਹਨਾਂ ਰੱਖਿਆ ਕਰਨ ਲਈ ਕਰਾਟੇ ਜ਼ਰੂਰੀ ਆ, ਉਸ ਤੋਂ ਜ਼ਿਆਦਾ ਜ਼ਰੂਰੀ ਆ ਸਾਨੂੰ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਨ ਲਈ। ਬਿਲਕੁਲ। ਸਪੋਰਟਸ ਇੱਕੋ ਇੱਕ ਚੀਜ਼ ਆ ਜਿਹ 'ਚ ਬੱਚੇ ਨਸ਼ੇ ਤੋਂ ਦੂਰ ਹੋ ਜਾਂਦੇ ਆ। ਸਾਨੂੰ ਆਪਦੇ ਪਿੰਡਾਂ ਵਿੱਚ ਛੋਟੇ ਛੋਟੇ ਸਪੋਰਟਸ ਕਲੱਬ ਬਣਾਉਣੇ ਚਾਹੀਦੇ ਆ ਜਿਹੜੇ ਫੰਕਸ਼ਨਲ ਹੋਣ, ਪ੍ਰੋਪਰ ਕੰਮ ਹੋਣ, ਪ੍ਰੋਪਰ ਖੇਡ ਮੇਲੇ ਹੋਣ, ਉਹਨਾਂ ਬੱਚੇ ਉਹਨਾਂ 'ਚ ਪਾਰਟਿਸਪੇਟ ਕਰਨ, ਤੇ ਤਾਂ ਹੀ ਅਸੀਂ ਆਪਦੇ ਪੰਜਾਬ ਦੀ ਜਿਹੜੀ ਹੁਣ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਾਂਗੇ ਜੀ।
ਸਰ, ਗੇਮ ਦੇ ਵਿੱਚ, ਪੜ੍ਹਾਈ ਦੇ ਵਿੱਚ ਕਿੱਦਾਂ ਵਿਸ਼ਾਲ?
ਵਿਸ਼ਾਲ ਅੱਛਾ ਜੀ। ਇਹ ਐਮਐਨਐਸ ਵਿੱਚ ਟੈਸਟ ਕਲੀਅਰ ਕਰਕੇ ਆਇਆ ਤੇ ਐਮਐਨਐਸ ਵਿੱਚ ਜਿਹੜੇ ਬੱਚੇ ਟੈਸਟ ਕਲੀਅਰ ਕਰਕੇ ਆਉਂਦੇ, ਉਹ ਬਖੂਬੀ ਅੱਛੇ ਬੱਚੇ ਹੀ ਹੁੰਦੇ ਆ, ਕਿਉਂ ਸੀਟਾਂ ਲਿਮਟਿਡ ਹੁੰਦੀਆਂ, ਸਿਰਫ 32 ਸੀਟਾਂ ਹੀ ਹੁੰਦੀਆਂ ਨਾਨ ਮੈਡੀਕਲ ਮੈਡੀਕਲ ਵਿੱਚ, ਜਿਹਦੇ ਵਿੱਚ ਇਹਦੀ ਸੀਟ ਮਿਲੀ ਹੈਗੀ ਆ ਜੀ।
ਸਰ, ਸਕੂਲ ਦੇ ਹੋਰ ਬੱਚੇ ਵੀ ਜਿਹੜੇ ਪਿਛਲੀ ਵਾਰ ਫਸਟ ਆਏ ਹੈਗੇ ਆ, ਆਪਾਂ ਦੇਖ ਲੈਂਦੇ ਹਾਂ ਕਿਹੜੇ ਬੱਚੇ ਤੁਹਾਡੇ ਅੱਗੇ ਨਿਕਲ ਕੇ ਗਏ ਆ, ਪਿੱਛੇ ਫੋਟੋਆਂ ਖੜੀਆਂ। ਥੋੜ੍ਹਾ ਵਿਸ਼ਾਲ ਸਾਈਡ ਤੇ ਵੀ ਦੱਸਿਓ ਸਰ ਇਹਨਾਂ ਬਾਰੇ। ਬੇਟਾ, ਕੈਮਰਾ ਕਰਿਓ ਫੋਕਸ ਉੱਧਰ।
ਮਨਦੀਪ ਦੀ ਗੱਲ ਕਰੀਏ ਜੀ, ਮਨਦੀਪ ਸਾਡਾ ਬਹੁਤ ਹੋਣਹਾਰ ਬੱਚਾ ਸੀਗਾ।
ਜੀ।
ਇਹ ਅੱਜ ਕੱਲ੍ਹ IIT Ropar ਵਿੱਚ ਕਰ ਰਿਹਾ ਹੈਗਾ ਐਂਡ ਇਹ ਪੰਜਾਬ ਚੋਂ ਫਸਟ ਸਕੋਰ ਸੀਗਾ ਇਹਦਾ ਸਕੋਰ। ਤੇ ਜਿੰਨੇ ਬੱਚੇ IIT Ropar ਵਿੱਚ ਪਹੁੰਚੇ, ਉਹ 'ਚੋਂ ਸਭ ਤੋਂ ਟੌਪ ਇਸ ਲੜਕੇ ਨੇ ਕੀਤਾ ਹੈਗਾ ਜੀ। ਇਸ ਤਰ੍ਹਾਂ ਕਿ ਚੇਤਨਾ ਦਾ ਵੀ ਪਿੱਛੇ ਕਿਤੇ ਲੱਗਿਆ ਹੋਊਗਾ ਫਲੈਕਸ, ਉਹ ਬੱਚੀ VIT, Vellore Institute of Technology, ਉੱਥੇ ਪਹੁੰਚੀ ਹੈ ਜੀ ਐਂਡ ਸਕਾਲਰਸ਼ਿਪ ਤੇ ਪਹੁੰਚੀ ਹੈ। ਐਂਡ ਸਾਡੇ ਗਵਰਨਮੈਂਟ ਸਕੂਲ ਦੇ ਬੱਚੇ ਬਿਨਾਂ ਕਿਸੇ ਕੋਚਿੰਗ ਸੈਂਟਰ ਤੋਂ ਹੈਲੈਕਸ ਜਾਂ ਕੋਈ ਐਲਨ ਦੀ ਕੋਚਿੰਗ ਲੈ ਕੇ ਲੋਕ 10-10 ਲੱਖ ਰੁਪਏ ਖਰਚ ਕਰਦੇ ਆ, ਫਿਰ ਵੀ ਨਹੀਂ ਪਹੁੰਚ ਪਾਉਂਦੇ। ਸਾਡੇ ਦੋ ਬੱਚੇ ਉਹਨਾਂ ਇੰਸਟੀਚਿਊਟ 'ਚ ਪਹੁੰਚੇ ਆ ਜੀ, ਇਸ ਸਕੂਲ ਵਿੱਚ ਪੜ੍ਹਾਏ ਪਹੁੰਚੇ ਅਤੇ ਸਕੂਲ ਦੇ ਸਟਾਫ ਦੀ ਬਦੌਲਤ ਆ ਜੀ। ਸਭ ਤੋਂ ਵੱਧ ਮਿਹਨਤ ਹੈ ਸਕੂਲ ਦੇ ਸਟਾਫ ਨੇ ਉਹਨਾਂ ਬੱਚਿਆਂ ਦੀ ਕੀਤੀ ਹੈ, ਜਿਸ ਕਰਕੇ ਬੱਚੇ ਇਸ ਮੁਕਾਮ ਤੇ ਹਾਸਲ ਕਰ ਸਕੇ।
ਸਰ, ਇਹ ਮਾਣ ਵੀ ਮਹਿਸੂਸ ਹੁੰਦਾ ਹੋਊਗਾ, ਸਾਡੇ ਸਰਕਾਰੀ, ਲੋਕ ਕਹਿੰਦੇ ਪ੍ਰਾਈਵੇਟ ਕਨਵੈਂਟ ਪੜ੍ਹਾਉਣੇ ਆ, CBSE, ISE ਵਿੱਚ ਜਾਣੇ ਆ ਬੱਚੇ, ਸਰਕਾਰੀ ਸਕੂਲ 'ਚ ਪੜ੍ਹੇ ਬੱਚੇ ਇੱਥੇ ਪਹੁੰਚੇ ਹੈਗੇ ਆ, ਮਾਣ ਮਹਿਸੂਸ ਹੁੰਦਾ ਹੋਊਗਾ ਪੂਰੇ ਸਟਾਫ ਨੂੰ?
ਬਿਲਕੁਲ ਹੁੰਦਾ ਜੀ। ਈਵਨ ਕਿ ਜਿਹੜੇ ਸਾਡੇ ਕੋਈ ਰਿਸ਼ਤੇਦਾਰਾਂ ਦੇ ਬੱਚੇ ਸਾਡੇ ਸਕੂਲ ਪੜ੍ਹਦੇ ਆ ਕੇ, ਤਾਂ ਉਹ ਵੀ ਕਹਿੰਦੇ ਅਸੀਂ ਪ੍ਰਾਈਵੇਟ ਸਕੂਲ ਵਿੱਚ ਪੜ੍ਹੇ ਹਾਂ, ਬਟ ਜਿੰਨੇ ਵਧੀਆ ਅਧਿਆਪਕ ਸਾਨੂੰ ਇਸ ਸਕੂਲ ਵਿੱਚ ਮਿਲਦੇ ਆ, ਓਨੇ ਕਿਤੇ ਨਹੀਂ ਮਿਲਦੇ ਜੀ। ਕਿਉਂ ਜਿੰਨਾ ਤਜਰਬੇਕਾਰ, ਜਿੰਨਾ ਐਕਸਪੀਰੀਅੰਸ, ਜਿੰਨੇ ਟੈਲੈਂਟਡ ਟੀਚਰਸ ਸਾਨੂੰ ਗਵਰਨਮੈਂਟ ਮਿਲਦੇ ਆ, ਉਹ ਪ੍ਰਾਈਵੇਟ 'ਚ ਨਹੀਂ ਮਿਲਦੇ। ਸੋ ਮੈਂ ਸਾਰੇ ਗੁਰੂ ਸਾਹਿਬ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਗਵਰਨਮੈਂਟ ਸਕੂਲ ਵਿੱਚ, ਸਕੂਲ ਆਫ ਐਮੀਨੈਂਸ ਗੁਰੂ ਸਾਹਿਬ ਵਿੱਚ ਵੱਧ ਤੋਂ ਵੱਧ ਦਾਖਲ ਕਰਾਓ ਜੀ। ਹਰ ਸਾਲ ਟੈਸਟ ਹੁੰਦਾ ਜੀ, ਇਸ ਸਾਲ ਵੀ ਟੈਸਟ ਹੋਊਗਾ। ਤੁਹਾਡੇ ਬੱਚੀਆਂ ਵੀ ਇੱਥੇ ਪੜ੍ਹ ਰਹੀਆਂ ਹੈਗੀਆਂ ਜੀ, ਤੇ ਬਾਕੀ ਇਲਾਕੇ ਦੇ ਬੱਚਿਆਂ ਵੀ ਇੱਥੇ ਫਾਇਦਾ ਉਠਾ ਸਕਣ ਜੀ।
ਬਿਲਕੁਲ ਜੀ, ਮੇਰੇ ਬੱਚੇ ਵੀ ਇਸ ਸਕੂਲ ਦੇ ਵਿੱਚ ਪੜ੍ਹਦੇ ਆ, ਸਕੂਲ ਆਫ ਐਮੀਨੈਂਸ ਦੇ ਵਿੱਚ। ਤੁਹਾਡੇ ਬੱਚੇ ਵੀ ਪੜ੍ਹ ਸਕਦੇ ਆ। ਸਰਕਾਰੀ ਸਕੂਲ ਪ੍ਰਾਈਵੇਟਾਂ ਤੋਂ ਘੱਟ ਨਹੀਂ ਹੈਗੇ, ਕਿਉਂਕਿ ਇੱਥੇ ਸਟਾਫ ਦਾ ਜਿਹੜਾ ਤਜਰਬਾ ਹੈਗਾ, ਜਿਹੜੀ ਮਿਹਨਤ ਹੈਗੀ ਹੈ, ਵੱਡੀਆਂ ਡਿਗਰੀਆਂ ਹੈਗੀਆਂ ਨੇ, ਐਦਾਂ ਨਹੀਂ ਆ ਦੂਜੇ ਸਟਾਫ ਰੱਖ ਲਏ। ਸਰਕਾਰੀ ਸਕੂਲ ਗੁਰੂ ਹਰਸਹਾਏ girl school, smart school, Eminence school ਜਿਹੜਾ ਹੈ, ਲਗਾਤਾਰ ਬੁਲੰਦੀਆਂ ਵੱਲ ਜਾ ਰਿਹਾ ਹੈਗਾ। ਬੱਚੇ ਪੜ੍ਹਾਈ ਦੇ ਵਿੱਚ ਵੀ ਅੱਗੇ ਜਾ ਰਹੇ ਆ, ਮੈਡਲ ਲੈ ਕੇ ਵੀ ਆ ਰਹੇ ਆ ਤੇ ਮੈਡਲ ਦੇਸ਼ ਨੂੰ ਜਿਤਾ ਕੇ, ਦੂਸਰੇ ਦੇਸ਼ਾਂ ਨੂੰ ਹਰਾ ਕੇ ਮੈਡਲ ਲੈ ਕੇ ਬੱਚੇ ਆਏ ਆ ਤੇ ਜਿਸ ਕਰਕੇ ਖੁਸ਼ੀ ਵੀ ਬਣਦੀ ਆ ਤੇ ਵਧਾਈ ਦਾ ਪਾਤਰ ਸਕੂਲ ਦਾ ਸਟਾਫ ਵੀ ਹੈ, ਪ੍ਰਿੰਸੀਪਲ ਸਰ ਹੈ, ਪੂਰਾ ਸਟਾਫ ਹੈ। ਸਟਾਫ ਦੀ ਮਿਹਨਤ ਦੇ ਸਦਕਾ ਅੱਜ ਫਿਰ ਮੈਡਲ ਆਏ ਆ, ਸਕੂਲ ਦੇ ਵਿੱਚ ਰੌਣਕਾਂ ਲੱਗੀਆਂ। ਅੱਗੇ ਰਿਜ਼ਲਟ ਵੀ ਆਣੇ ਆ ਤੇ ਰੌਣਕਾਂ ਫਿਰ ਵੀ ਲੱਗਣੀਆਂ। ਤੇ ਤੁਸੀਂ ਵੀ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ। ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।